ਹਾਂ, ਉਹਦੇ ਚ ਆਪਣਾ ਸੀਸੀਟੀਵੀ ਚ ਆਇਆ ਹੈਗਾ ਔਰ ਫੋਰੈਂਸਿਕ ਐਕਸਪਰਟ ਵਾਲੇ ਸਾਰੇ ਦੇਖਦੇ ਪਏ ਆ, ਸਾਰਾ ਇਨਵੈਸਟੀਗੇਸ਼ਨ ਕਰਦੇ ਪਏ ਆ।
ਥੋੜਾ ਸੀਸੀਟੀਵੀ ਬਾਰੇ ਸਮਝਾਉਣ ਦੀ ਕੋਸ਼ਿਸ਼ ਕਰੂੰਗੇ, ਕੀ ਤੁਸੀਂ ਦੇਖਿਆ ਕੀ ਉਹਦੇ ਵਿੱਚ?
ਉਹਦੇ ਚ ਜਿਹੜਾ ਹੈਗਾ ਕਿ ਵੀ ਈ ਰਿਕਸ਼ਾ ਜਿਹੜੀ ਹੈ, ਉਹ ਉਹ- ਉਹਦੇ ਚ ਆਏ ਆ ਸਵਾਰ ਕੇ ਉਹ, ਤੇ ਉਹਨੇ ਲੈਫਟ ਹੈਂਡ ਨਾਲ ਜਿਹੜਾ ਹੈਗਾ ਵਾਪਸੀ ਦੇ ਉੱਤੇ ਪਹਿਲਾਂ ਇੱਕ ਵਾਰੀ ਗਏ ਆ।
ਹੂੰ ਅੱਛਾ, ਪਹਿਲਾਂ ਇਧਰੋਂ ਲੈਫਟ ਸਾਈਡ ਤੋਂ ਰਾਈਟ ਸਾਈਡ ਗਏ।
ਸ਼ਾਸਤਰੀ ਮਾਰਕੀਟ ਤੋਂ, ਹਾਂ ਹਾਂ, ਸ਼ਾਸਤਰੀ ਮਾਰਕੀਟ ਤੋਂ ਗਏ ਆ, ਫਿਰ ਉੱਥੋਂ ਵਾਪਸ ਆਏ ਆ, ਫਿਰ ਉਹ ਲੈਫਟ ਹੈਂਡ ਨਾਲ ਜਿਹੜਾ ਹੈਗਾ ਉਹਨਾਂ ਨੇ ਥਾਣੇ ਵੱਲੋਂ ਵਾਪਸ ਆਏ ਆ, ਲੈਫਟ ਹੈਂਡ ਨਾਲ ਉਹਨਾਂ ਨੇ ਅਹ, ਜਿਹੜਾ ਹੈਗਾ ਗ੍ਰਨੇਡ ਸੁੱਟਿਆ।
ਹੂੰ ਤੇ ਥਾਣੇ ਵੱਲੋਂ ਵਾਪਸ ਆਏ ਆ। ਹੂੰ ਹੂੰ
ਪਹਿਲਾਂ ਕੁਝ ਦੇਰ ਘੁੰਮਦਾ ਰਿਹਾ, ਫਿਰ ਉਹਦਾ ਪੂਰੀ ਤਰ੍ਹਾਂ ਬਲਾਸਟ ਹੋਇਆ ਔਰ ਉਹਦੇ ਨਾਲ ਇਹ ਹੈ ਕਿ ਵੀ ਤੁਸੀਂ ਜਿਹੜਾ ਪਾਰਟੀਸ਼ਨ ਆ, ਉਹ ਸਾਰੀ ਟੁੱਟ ਗਈ, ਕਾਰ ਦੇ ਸ਼ੀਸ਼ੇ ਹਿੱਲ ਗਏ ਪੂਰੀ ਤਰ੍ਹਾਂ, ਅੰਦਰਲੀ ਜਿਹੜੀ ਫਿਟਿੰਗ, ਹਾਂਜੀ ਹਾਂਜੀ, ਮਹਿਮਾਨ ਆਏ ਹੋਏ, ਔਰ ਆਪਣੇ ਡਰਾਇੰਗ ਰੂਮ ਦੇ ਵੀ ਜਿਹੜੇ ਹੈਗੇ ਚਟਨੀਆਂ ਵਗੈਰਾ ਸਾਰੀਆਂ ਖੁੱਲ ਗਈਆਂ, ਆਪੇ ਟੁੱਟ ਗਈਆਂ।
ਹੂੰ ਹੂੰ ਮਹਿਮਾਨ ਵੀ ਆਏ ਹੋਏ ਨੇ ਘਰੇ। ਹੂੰ ਹੂੰ ਇੱਕ ਸਵਾਲੀਆ ਨਿਸ਼ਾਨ ਖੜਾ ਹੁੰਦਾ ਕਿਉਂਕਿ ਗ੍ਰਨੇਡ ਅਟੈਕ ਇੱਕ ਅ, ਲਗਾਤਾਰ ਹੋ ਰਹੇ ਨੇ, ਰਾਏਪੁਰ ਰਸੂਲਪੁਰ ਦੇ ਵਿੱਚ ਵੀ ਹੁੰਦਾ ਹੈ। ਬੇਸ਼ੱਕ ਉਹ ਮੁਜਰਮ ਫੜੇ ਗਏ ਨੇ, ਪਰ ਕੀ ਲੱਗਦਾ ਤੁਹਾਨੂੰ ਵੀ ਜਿਹੜੇ ਤੁਹਾਡੇ ਘਰ ਦੇ ਉੱਤੇ ਅਟੈਕ ਹੋਇਆ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਜਿੱਦਾਂ ਪੁਲਿਸ ਕਹਿ ਰਹੀ ਹੈ ਵੀ ਜਲਦ ਉਹਨਾਂ ਨੂੰ ਵੀ ਫੜਿਆ ਜਾਏਗਾ?
ਮੈਂ ਤਾਂ ਦੇਖੋ ਗੱਲ ਹੈ ਕਿ ਜੋ ਕਾਨੂੰਨ ਵਿਵਸਥਾ ਦੀ ਸਥਿਤੀ ਹੈਗੀ ਅੱਜ ਦੇ ਵਿੱਚ, ਕੋਈ ਵੀ ਸਰਕਾਰ ਆਂਦੀ ਹੈ, ਪਹਿਲੀ ਪ੍ਰਾਇੋਰਟੀ ਹੁੰਦੀ ਆ ਵੀ ਤੁਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰੋ, ਬਿਹਤਰ ਬਣਾਓ।
ਹੂੰ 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 ਹੂੰ
ਤੇ ਤੁਸੀਂ ਇਹ ਦੇਖੋ ਕਿ ਵੀ ਬੈਡ ਟੂ ਵਰਸ ਹੋ ਰਿਹਾ ਤਿੰਨਾਂ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਜਦੋਂ ਸਰਕਾਰ ਆਈ ਹੋਈ ਹੈ, ਔਰ ਉਹਦਾ ਹੀ ਨਤੀਜਾ ਹੈਗਾ ਕਿ ਅੱਜ ਹੌਸਲੇ ਜਿਹੜੇ ਸ਼ਰਾਰਤੀ ਤੱਤਵ ਹੈਗੇ ਆ, ਠੀਕ ਹੈ ਨਾ, ਜਿਹੜੇ ਪੰਜਾਬ ਦਾ ਪੀਸ ਨੂੰ ਡਿਸਟਰਬ ਕਰਨਾ ਚਾਹੁੰਦੇ ਆ, ਉਹਨਾਂ ਦੇ ਇੰਨੇ ਹੌਸਲੇ ਵੱਧ ਗਏ ਦੇ ਆ ਕਿ ਉਹ ਸ਼ਹਿਰ 'ਚ ਆ ਕੇ ਓਪਨਲੀ ਅਟੈਕ ਕਰਦੇ ਆ।
ਹੂੰ ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਇਸ ਚੀਜ਼ ਦੀ ਜ਼ਿੰਮੇਵਾਰੀ, ਜਿਸ ਤਰ੍ਹਾਂ ਉਹ ਮੈਂ ਪਹਿਲਾਂ ਗੱਲ ਕੀਤੀ ਰਾਏਪੁਰ ਰਸੂਲਪੁਰ ਦੀ, ਉਹਦੀ ਜ਼ਿੰਮੇਵਾਰੀ ਲਈ ਸੀ ਸ਼ਹਿਜ਼ਾਦ ਭੱਟੀ ਨੇ, ਇਸ ਦੀ ਵੀ ਕਿਸੇ ਕਿਤੇ ਨਾ ਕਿਤੇ ਆਇਆ ਕੋਈ ਹਜੇ?
ਦੇਖੋ, ਕਹਿ ਆਪੇ ਆਏਗਾ, ਕੁਝ ਪਤਾ ਨਹੀਂ ਸਾਨੂੰ ਹਾਲੇ ਤੱਕ ਕੁਛ ਨਹੀਂ। ਬਾਕੀ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਫੋਰੈਂਸਿਕ ਐਕਸਪਰਟਸ ਆਏ ਹੋਏ ਆ, ਸੋ ਸਾਰਾ ਇਨਵੈਸਟੀਗੇਟ ਕਰ।
ਹੂੰ ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ।
ਅਰਾਊਂਡ ਇੱਕ ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਥੇ ਕੋਈ ਅ, ਵਿਸਫੋਟ ਜਿਹਾ ਹੋਇਆ ਹੈ। ਸੋ ਜਿਹਨੂੰ ਅਸੀਂ ਆ ਕੇ ਇੱਥੇ ਚੈੱਕ ਕੀਤਾ ਹੈ, ਸਾਰੀਆਂ ਟੀਮਾਂ ਨੇ ਉਸ ਵੇਲੇ ਚੈੱਕ ਕੀਤਾ, ਫੋਰੈਂਸਿਕ ਟੀਮਾਂ ਵੱਲੋਂ ਵੀ ਇੱਥੇ ਜਾਂਚ ਕੀਤੀ ਗਈ ਹੈ ਤੇ ਅਸੀਂ ਇਸ 'ਚ ਅੱਗੇ ਐਫ ਆਈ ਆਰ ਰਜਿਸਟਰ ਕਰਕੇ ਜੋ ਅੱਗੇ ਬਣਦੀ ਕਾਰਵਾਈ ਹੈ ਉਸ ਤੇ ਤਫਤੀਸ਼ ਕਰਕੇ ਅਮਲ ਵਿੱਚ ਲਿਆਂਦਾ ਹੈ।
ਮੈਮ, ਕਿੰਨੇ ਜਾਣੇ ਆਉਂਦੇ ਨੇ ਸੀਸੀਟੀਵੀ ਦੇ ਕਿਹਾ?
ਸੀਸੀਟੀਵੀ में क्या सामने आया है जी?
ਹਾਂਜੀ, ਅਜੇ ਸੀਸੀਟੀਵੀ ਟ੍ਰੇਲ ਐਗਜ਼ਾਮਿਨ ਕੀਤੀ ਜਾ ਰਹੀ ਹੈ ਤੇ ਅਸੀਂ ਹੁਣੇ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਤੇ ਅੱਗੇ ਇਹਦੇ ਵਿੱਚ ਜੋ ਬਣਦੀ ਕਾਰਵਾਈ ਹੈ ਉਹ ਇਸ ਵਿੱਚ ਲੈ ਕੇ ਆਈ ਜਾ ਰਹੀ ਹੈ।
ਕੀ ਮੈਮ ਗ੍ਰਨੇਡ
ਫਿਲਹਾਲ ਅਸੀਂ ਏਰੀਆ ਜੋ ਹੈ, ਜੋ ਜਿੱਥੇ ਆਪਾਂ ਨੂੰ ਇਨਫੋਰਮੇਸ਼ਨ ਆਈ, ਸੋ ਅਸੀਂ ਆਸ-ਪਾਸ ਦਾ ਏਰੀਆ ਸਿਕਿਉਰ ਕੀਤਾ ਹੈ।
ਚੀਜ਼
ਆਪਣੇ ਜ਼ਿਲ੍ਹੇ ਦੇ ਜਿਹੜੇ ਹੋਰ ਸਾਡੇ ਇੰਪੋਰਟੈਂਟ ਪੁਆਇੰਟਸ ਹੈ ਉਹਨਾਂ ਦੀ ਸਿਕਿਉਰਿਟੀ ਤੇ ਮੇਨ ਜਿਹੜਾ ਸਾਡੇ ਬੱਸ ਸਟੈਂਡ, ਰੇਲਵੇ ਸਟੇਸ਼ਨ ਹੈ, ਆਪਾਂ ਉਹਨਾਂ ਦੀ ਸਿਕਿਉਰ ਸਿਕਿਉਰਿਟੀ ਇਸ ਵੇਲੇ ਠੀਕ ਕੀਤੀ ਹੈ ਜੀ।
ਇੱਕ ਚੀਜ਼ ਥੋੜੀ ਸਮ ਇੱਕ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰਿਓ, ਚੰਡੀਗੜ੍ਹ ਦੇ ਵਿੱਚ ਵੀ ਇਦਾਂ ਹੀ ਇੱਕ ਆਟੋ ਦੇ ਵਿੱਚ ਬੈਠ ਕੇ ਅਟੈਕ ਕੀਤਾ ਜਾਂਦਾ, ਉਹੀ ਟ੍ਰੈਂਡ ਜਿਹੜਾ ਹੈਗਾ ਇੱਥੇ?
ਜੀ ਅਸੀਂ ਅਜੇ ਤਫਤੀਸ਼ ਕਰ ਰਹੇ ਹਾਂ, ਜਿਵੇਂ ਵੀ ਡਿਟੇਲਸ ਆਉਣਗੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਮੈਮ, ਕੈਮਰੇ ਦੇ ਵਿੱਚ ਆਇਆ
ਠੀਕ ਹੈ ਜੀ।
ਗ੍ਰਨੇਡ ਕਨਫਰਮ ਹੈ?
ਕਿੰਨੇ ਜਾਣੇ?
ਗ੍ਰਨੇਡ ਕਨਫਰਮ ਹੈ ਮੈਡਮ?
ਅਸੀਂ ਅਜੇ ਫੋਰੈਂਸਿਕ ਟੀਮ ਨੇ ਅਜੇ ਤੋਂ ਸੈਂਪਲ ਲਏ ਹੈ, ਸੋ ਜੋ ਵੀ ਇਨਫੋਰਮੇਸ਼ਨ ਜਿਵੇਂ ਵੀ ਆਂਦੀ ਹੈ ਆਪਾਂ ਤੁਹਾਡੇ ਨਾਲ ਫਿਰ ਸ਼ੇਅਰ ਕਰਾਂਗੇ।
ਮੈਮ, ਸੀਸੀਟੀਵੀ ਦੇ ਵਿੱਚ ਆਂਦਾ
ਠੀਕ ਹੈ।
ਅਸੀਂ ਸੀਸੀਟੀਵੀ ਇੱਥੋਂ ਵੀ ਕਲੈਕਟ ਕੀਤੇ ਹੈ, ਹੋਰ ਵੀ ਜਿੱਥੇ ਥਾਵਾਂ ਤੇ ਸਾਨੂੰ ਲੱਗਦਾ ਹੈ ਕਿ ਮੇਨ ਸਾਨੂੰ ਟ੍ਰੇਲ ਮਿਲ ਸਕਦੀ ਹੈ, ਉਹ ਆਪਾਂ ਸਾਰੀ ਇਨਫੋਰਮੇਸ਼ਨ ਅਜੇ ਕਲੈਕਟ ਕਰ ਰਹੇ ਹਾਂ ਤੇ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਠੀਕ ਹੈ, ਅਸੀਂ ਉਸ ਨੂੰ ਸਾਨੂੰ ਅਜੇ ਜਿਵੇਂ ਜੋ ਚੀਜ਼ਾਂ ਸਾਹਮਣੇ ਆਉਣਗੀਆਂ ਆਪਾਂ।